ਜੀ ਬੜਾ ਲੰਮਾ ਸਮਾਂ ਹੋ ਗਿਆ ਭਾਈ ਸਾਹਿਬ ਨੂੰ ਟਾਵਰ ਤੇ ਬੈਠਿਆਂ ਨੂੰ।
ਗੁਰੂ ਗ੍ਰੰਥ ਸਾਹਿਬ ਨੂੰ ਲੋਕ ਅਸਲੀ ਚ ਟੁੱਟੇ ਹੋਏ ਨੇ। ਦੁੱਖ ਹੈ ਵੀ ਅੱਜ ਇਹਨੂੰ 5.5, 5 ਮਹੀਨੇ 20 ਦਿਨ ਹੋ ਗਏ ਉੱਤੇ ਬੈਠੇ ਨੂੰ, 2 ਮਹੀਨਿਆਂ ਤੋਂ ਉੱਤੇ ਸਮਾਂ ਹੋ ਗਿਆ ਇਹਨੂੰ ਰੋਟੀ ਪ੍ਰਸ਼ਾਦਾ ਛਕੇ ਨੂੰ, ਲਿਕੜ ਤੇ ਚੱਲ ਰਿਹਾ, ਚਾਹ ਤੇ ਪਾਣੀ ਵਗੈਰਾ ਤੇ, ਪਰ ਕੋਈ ਕੌਮ ਦਾ ਕੋਈ ਰਿਸਪੌਂਸ ਨਹੀਂ ਹੈਗਾ ਵੀ ਹਾਂ ਵੀ ਇਹ ਕਾਨੂੰਨ ਬਣਨਾ ਚਾਹੀਦਾ ਹੈ।
ਹਾਂਜੀ। ਹੂੰ।
ਤਾਂ ਸਾਨੂੰ ਖੁਸ਼ੀ ਹੋਈ ਵੀ ਗੱਲ ਸਾਡੀ ਵਿਧਾਨ ਸਭਾ 'ਚ, ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਸਾਡਾ ਮੰਚ ਹੈ ਜਿਹੜਾ, ਵੀ ਉੱਥੇ ਗੱਲ ਉੱਠ ਖੜੀ ਵੀ ਹੁਣ ਤਾਂ ਗੱਲ ਬਣ ਜੂਗੀ।
ਹਾਂਜੀ ਹਾਂਜੀ। ਹੂੰ
ਪਰ ਦੁੱਖ ਉਦੋਂ ਹੋਇਆ ਜਦੋਂ ਉੱਥੇ ਕਿਸੇ ਵੀ ਬੰਦੇ ਨੇ ਉਹਦੀ ਪ੍ਰੋੜਤਾ ਨਹੀਂ ਕੀਤੀ, ਨਾ ਗੁਰਸਿੱਖ ਸਾਡਾ ਸਪੀਕਰ ਤੀ, ਨਾ ਉਹਨੇ ਉਹਦਾ ਹਾਂ ਵੀ ਇਹ ਗੱਲ ਸਹੀ ਹੈ, ਇਹਦੀ ਹੋਣਾ ਚਾਹੀਦਾ ਨਾ।
ਹੂੰ
ਦੁੱਖ ਉਦੋਂ ਵੱਡਾ ਹੋਇਆ ਇਹ ਵੀ ਜਿਹੜੇ ਕਾਂਗਰਸ ਵਾਲੇ ਜਿਹੜਿਆਂ ਨੇ ਕਾਨੂੰਨ ਭੇਜਿਆ ਤੀ, ਜਿਹੜੇ ਕਹਿੰਦੇ ਅਸੀਂ ਬੇਅਦਬੀ ਤੇ, ਉਹਨਾਂ ਨੇ ਵੀ ਅਸੀਂ ਇਨਸਾਫ ਦਿੱਤਾ, ਅਸੀਂ ਅੰਦਰ ਦਿੱਤੇ ਫਲਾਣਾ, ਉਹਨਾਂ ਨੇ ਉਹ ਵੀ ਨਹੀਂ ਬੋਲੀ, ਵਿਰੋਧੀ ਧਿਰ ਵੀ ਨਹੀਂ ਬੋਲੀ।
ਹੂੰ
ਅਕਾਲੀ ਦਲ ਦੇ ਨੇ 2-3 MLA ਉੱਥੇ, ਉਹ ਵੀ ਨਹੀਂ ਬੋਲਿਆ।
ਹੂੰ।
ਜਿਹੜੀ ਨੂੰ ਅਸੀਂ ਮਿੰਨੀ ਪਾਰਲੀਮੈਂਟ ਕਹਿੰਦੇ ਆ, ਏਸ਼ੀਆ ਦੀ ਸਭ ਤੋਂ ਸਰਮੌਰ ਸੰਸਥਾ ਸਿੱਖਾਂ ਦੀ, ਉਹਦੇ ਤੇ ਬੜੇ ਦਾਅਵੇ ਵੀ ਕੀਤੇ ਜਾਂਦੇ ਨੇ ਵੀ ਅਸੀਂ ਸਰਮੌਰ ਆ, ਖਤਰਾ ਹੈ ਜੀ ਇਹਨੂੰ।
ਸਿਰਮੌਰ ਸੰਸਥਾ ਸਾਡੀ। ਹੂੰ ਹੂੰ
ਉਹਦਾ ਇਜਲਾਸ ਹੋਇਆ, ਉੱਥੇ ਵੀ ਕਿਸੇ ਨੇ ਗੱਲ ਨਹੀਂ ਕੀਤੀ। ਤਾਂ ਸਾਰੀਆਂ ਉਦੋਂ ਅੱਗੇ ਆ ਗਈਆਂ ਫਿਰ ਜਥੇਬੰਦੀਆਂ ਸਾਡੀਆਂ, ਦਮਦਮੀ ਟਕਸਾਲ, ਨਿਹੰਗ ਸਿੰਘ ਜਥੇਬੰਦੀਆਂ, ਹਰੇਕ ਦਾਅਵਾ ਕਰਦਾ ਵੀ ਅਸੀਂ ਅਸਲੀ ਹਾਂ ਸਿੱਖ।
ਹੂੰ
ਮਿਸ਼ਨਰੀ ਕਹਿੰਦੇ ਨੇ ਅਸੀਂ ਗੁਰੂ ਦੇ ਅਸਲੀ ਸਿੱਖਾਂ, ਰਣਜੀਤ ਸਿੰਘ ਢੱਡਰੀਆਂ ਵਾਲਾ ਕਹਿੰਦਾ ਮੈਂ ਅਸਲੀ ਹਾਂ, ਮੇਰੇ ਲਵੇ।
ਹੂੰ
ਹਰੇਕ ਨੇ ਇਹੀ ਚੱਲ ਰਹੀ ਹੈ, ਪਰ ਗੁਰੂ ਦੇ ਮਸਲੇ ਤੇ ਅਸਲੀ ਕਿੱਥੇ ਗਏ ਜਦ?
ਗੁਰੂ ਗ੍ਰੰਥ ਸਾਹਿਬ ਦੇ ਪ੍ਰਚਾਰ ਦੇ ਉੱਤੇ ਸੰਤ ਬਾਬੇ ਵੱਡੀਆਂ ਵੱਡੀਆਂ ਗੱਡੀਆਂ ਲਈ ਫਿਰਦੇ ਨੇ, ਬਹੁਤ ਵੱਡੇ ਮਹਿਲਾਂ ਵਰਗੇ ਉਹਨਾਂ ਨੇ ਡੇਰੇ ਬਣਾਏ ਹੋਏ ਨੇ, ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ। ਉਹ ਜਦ ਕਿ ਸਭ ਕੁਝ ਕਰਤਾ ਗੁਰਬਾਣੀ ਦੇ ਪ੍ਰਚਾਰ ਨਾਲ ਹੀ ਰਹੇ ਨੇ।
ਹੂੰ
ਜੇ ਉਸ ਗੁਰਬਾਣੀ ਦਾ ਸਤਿਕਾਰ ਹੀ ਬਹਾਲ ਨਾ ਰਹਿ ਸਕਿਆ ਤਾਂ ਉਹਨਾਂ ਦੇ ਪ੍ਰਚਾਰ ਕਰਨ ਦਾ ਕੀ ਫਾਇਦਾ?
ਉਹਦੇ ਲਈ ਫਿਰ ਜੇ ਗੁਰਜੀਤ ਸਿੰਘ ਦਾ ਮੁੱਦਾ ਨਹੀਂ ਪਸੰਦ ਉਹਨਾਂ ਨੂੰ, ਤਾਂ ਉਹ ਫਿਰ ਆਪਦਾ ਕਰਨ ਕੋਈ ਉਹ ਹੋਰ ਤਰੀਕਾ।
ਹੂੰ
ਜਿਹੜੇ ਕਈ ਸਾਨੂੰ ਇਹ ਸਵਾਲ ਟਾਵਰਾਂ ਤੇ ਚੜ੍ਹ ਕੇ ਸਿੱਖਾਂ ਦਾ ਮੁੱਦਾ ਨਹੀਂ, ਭੁੱਖ ਹੜਤਾਲ ਲਾਈ, ਫਿਰ ਉਹ ਕਰਕੇ ਦਿਖਾਉਣ, ਅਸੀਂ ਉਹਨਾਂ ਦੇ ਨਾਲ ਲੱਗਦੇ ਹਾਂ।
ਹੂੰ। ਫਿਰ ਇਹ ਨਹੀਂ ਲੱਗ ਰਿਹਾ ਜੀ ਇਹ ਸਖਤ ਕਾਨੂੰਨ ਕਿਉਂ ਨਹੀਂ ਬਣਾ ਰਹੇ? ਕਿਤੇ ਨਾ ਕਿਤੇ ਚੋਰ ਨੂੰ ਇਹ ਡਰ ਹੁੰਦਾ ਬਈ ਜਿਹੜਾ ਕੁਝ ਹੋ ਰਿਹਾ ਏ ਉਹ ਆਪਣੀਆਂ ਸਿਆਸਤਾਂ ਚਮਕਾਉਣ ਦੇ ਲਈ ਕਿਤੇ ਇਹਨਾਂ ਦਾ ਹੀ ਹੱਥ ਤਾਂ ਨਹੀਂ?
ਦੇਖ,
ਹਿਮਾਚਲ ਸਰਕਾਰ ਨੇ ਇੱਕ ਕਾਨੂੰਨ ਬਣਾਇਆ ਨਸ਼ੇ ਬਾਰੇ।
ਹੂੰ
ਉਸ ਨਸ਼ੇ ਦੀ ਮਤਲਬ ਸਮਗਲਿੰਗ ਦਾ ਚਿੱਟਾ ਜੋ ਵੀ ਆਪਾਂ ਕਹਿ ਦਿੰਦੇ ਸਿੰਥੈਟਿਕ ਡਰੱਗ, ਜੇ ਕਿਸੇ ਤੋਂ ਫੜੀ ਜਾਂਦੀ ਹੈ ਤਾਂ ਉਹਨਾਂ ਨੂੰ ਸਟੇਟ ਗਵਰਨਮੈਂਟ ਨੇ ਮੌਤ ਦੀ ਸਜ਼ਾ ਦਾ ਕਾਨੂੰਨ ਬਣਾਇਆ।
ਹੂੰ
ਸਟੇਟ ਗਵਰਨਮੈਂਟ ਨੇ ਬਣਾਇਆ, ਜਿਹਦੇ ਵਿੱਚ ਸੈਂਟਰ ਦਾ ਕੋਈ ਰੋਲ ਨਹੀਂ। ਇਹ ਤੋਂ ਇਹ ਸਪਸ਼ਟ ਹੈ ਕਿ ਸਟੇਟ ਗਵਰਨਮੈਂਟ ਬਣਾ ਸਕਦੀ ਹੈ, ਪਰ ਇਹ ਜਾਣਬੁੱਝ ਕੇ ਬਣਾਉਣਾ ਨਹੀਂ ਚਾਹੁੰਦੇ।
ਡੇਰਿਆਂ ਤੇ ਤਾਂ ਬਹੁਤ ਇਕੱਠ ਕਰ ਲੈਂਦੇ ਨੇ ਜੀ, ਬਹੁਤ ਬਾਬਿਆਂ ਨੂੰ ਘਰੇ ਲਿਜਾ ਲਿਜਾ ਕੇ ਪ੍ਰਸਾਦੇ ਛਕਾਉਂਦੇ ਨੇ, ਭਾਂਤ ਭਾਂਤ ਦੇ ਪਕਵਾਨ ਛਕਾਉਂਦੇ ਨੇ, ਜਿਹੜੇ ਸਾਡੇ ਬਹੁਤ ਕਹਾਉਂਦੇ ਨੇ ਕਿ ਅਸੀਂ ਸਿੱਖੀ ਦੇ ਪ੍ਰਚਾਰਕ ਹਾਂ, ਪਰ ਅੱਜ ਉਹਨਾਂ ਨੂੰ ਦਿਖਾਈ ਨਹੀਂ ਦੇ ਰਿਹਾ ਕਿ ਸਾਡੀ ਹੋਂਦ ਕਿੱਥੇ ਜਾ ਰਹੀ ਆ, ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਬਹੁਤ ਸਾਰੀਆਂ ਪਾਰਟੀਆਂ ਨੇ ਜਿਹੜੀਆਂ ਹੁਣ ਨਵੀਆਂ ਵੀ ਬਣੀਆਂ ਨੇ ਜੀ, ਪੰਥਕ ਕਹਾਉਂਦੀਆਂ ਨੇ, ਉਹਨਾਂ ਚੋਂ ਕੋਈ ਪਹੁੰਚ ਰਿਹਾ?
ਮੈਂ ਜਿਵੇਂ ਡੱਲੇਵਾਲ ਦਾ ਮੁੱਦਾ ਭਾਗ ਗਿਆ।
ਹੂੰ
ਇਹ ਤੋਂ ਪਤਾ ਲੱਗਦਾ ਵੀ ਸਿੱਖ ਕੌਮ 'ਚ ਇਹ ਤਾਂ ਭੇਡ ਚਾਲ ਬਹੁਤ ਹੈ, ਜਿਵੇਂ ਭੇਡ ਇੱਕ ਪਾਸੇ ਉਧਰੋਂ ਫਿਰ ਉਧਰ ਨੂੰ ਭੱਜ।
ਹੂੰ
ਜਦੋਂ ਉੱਥੇ ਲੱਖਾਂ ਦੀ ਲੋਕ ਪਹੁੰਚ ਗਏ ਤੇ ਫਿਰ ਸਾਡੇ ਪੰਥਕ ਲੀਡਰ ਦੱਸੋ ਕਿਹੜਾ ਨਹੀਂ ਉੱਥੇ ਜਥੇ ਲੈ ਕੇ, ਅੱਜ ਮੈਂ 500 ਬੰਦਾ ਲੈ ਕੇ ਜਾ ਰਿਹਾ, ਸਾਡੇ ਐਮਪੀ, ਸਾਡੇ ਸਾਬਕਾ ਐਮਪੀ, ਰਾਗੀ ਢਾਡੀ, ਸਾਰੀਆਂ ਸਾਰੀਆਂ ਜਥੇਬੰਦੀਆਂ, ਸਾਡੇ ਜਥੇਦਾਰ ਸਾਰੇ ਗਏ ਉੱਥੇ, ਪਰ ਇੱਥੋਂ ਛੱਡ ਕੇ ਗਏ ਇਹਦੇ ਵਿੱਚ ਦੀ ਸਮਾਣੇ ਦੇ ਰਸਤੇ 'ਚ ਤੀ।
ਹੂੰ ਹੂੰ ਰਾਗੀ ਢਾਡੀ ਸਭ ਜਾਂਦੇ ਨੇ। ਹੂੰ ਹੂੰ
ਇਹ 400 ਫੁੱਟ ਉੱਚੇ ਬੈਠਾ, ਇਹ ਗੁਰੂ ਦੀ ਧਰਮ ਦੀ ਲੜਾਈ ਲੜ ਰਿਹਾ ਹੈ।
ਹੂੰ
ਸਾਡੀ ਸਭ ਤੋਂ ਪੰਜਾਬ ਦੀ ਲੜਾਈ ਵੱਡੀ ਹੈ, ਪੰਜਾਬ ਬਸਦਾ ਗੁਰਾਂ ਦੇ ਨਾਲ।
ਹੂੰ
ਜੇ ਅਸੀਂ ਗੁਰੂਆਂ ਦਾ ਇੱਥੇ ਅਪਮਾਨ ਨਾ, ਅਸੀਂ ਗੁਰੂਆਂ ਦੀ ਬਾਣੀ ਦਾ ਸਤਿਕਾਰ ਕਾਇਮ ਰੱਖ ਸਕੇ, ਤਾਂ ਇਹ ਦਾਅਵੇ ਨਾਲ ਕਹਿੰਦੇ ਵੀ ਪੰਜਾਬ ਨੂੰ ਬਰਬਾਦ ਹੋਣ ਤੋਂ ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ।
ਹੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਭਾਈ ਗੁਰਜੀਤ ਸਿੰਘ ਨੂੰ ਲਗਭਗ 5 ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ ਜੋ BSNL ਦੇ 400 ਫੁੱਟ ਉੱਚੇ ਟਾਵਰ ਦੇ ਉੱਤੇ ਬੈਠੇ ਨੇ। ਸਖਤ ਕਾਨੂੰਨ ਬਣਾਉਣ ਦੇ ਲਈ ਜੋ ਬੇਅਦਬੀ ਕਰਦਾ ਏ ਉਹਦੇ ਤੇ ਸਖਤ ਕਾਰਵਾਈ ਹੋਵੇ, ਸਖਤ ਕਾਨੂੰਨ ਦੀ ਮੰਗ ਲੈ ਕੇ ਉਹ ਬੈਠੇ ਨੇ। ਬੜਾ ਲੰਮਾ ਸਮਾਂ ਹੋ ਗਿਆ, ਸਰਦੀਆਂ ਤੋਂ ਹੁਣ ਗਰਮੀਆਂ ਆ ਗਈਆਂ ਨੇ। ਸੋ ਭੁੱਖ ਹੜਤਾਲ ਵੀ ਭਾਈ ਸਾਹਿਬ ਦੀ ਜਾਰੀ ਸੀ ਤੇ ਭਾਈ ਸਾਹਿਬ ਨੇ ਸਾਡੇ ਨਾਲ ਗੱਲ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਰਜਿੰਦਰ ਸਿੰਘ, ਫਤਿਹਗੜ੍ਹ ਛੰਨਾ ਜੀ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਬੜਾ ਲੰਮਾ ਸਮਾਂ ਹੋ ਗਿਆ ਭਾਈ ਸਾਹਿਬ ਨੂੰ ਟਾਵਰ ਤੇ ਬੈਠਿਆਂ ਨੂੰ, ਮੌਸਮ ਵੀ ਬਦਲ ਗਿਆ ਜੀ, ਬੜੀਆਂ ਦਿੱਕਤਾਂ ਹੋਣਗੀਆਂ ਉੱਪਰ, ਗਰਮੀ ਬਹੁਤ ਜ਼ਿਆਦਾ ਆ, ਕੀ ਲੱਗ ਰਿਹਾ ਜੀ ਅੱਗੇ ਕਿੱਦਾਂ ਦਾ ਸਿਸਟਮ ਚੱਲ ਰਿਹਾ?
ਨਹੀਂ ਤਾਂ ਪਤਾ ਹੀ ਹੈ ਤੁਹਾਨੂੰ, ਦੇਖੋ ਜਿਹੜਾ ਇਹ ਮੰਗ ਹੈ, ਇਹ ਲੋਕਤੰਤਰ ਦਾ ਯੁੱਗ ਹੈ ਅੱਜ।
ਹੂੰ
ਲੋਕਤੰਤਰ ਦੇ ਯੁੱਗ 'ਚ ਲੋਕਾਂ ਨਾਲ ਇਹ ਮਸਲੇ ਹੱਲ ਹੋਣੇ ਨੇ।
ਜੀ।
ਸਾਨੂੰ ਇਹ ਆਸ ਤੀ ਜਦੋਂ ਇਹ ਚੜ੍ਹਿਆ ਤੀ ਸਿੰਘ ਵੀ ਚਲੋ 10-15 ਮਹੀਨੇ ਬਾਅਦ ਲੋਕ ਆ ਜਾਣਗੇ, ਉਦੋਂ ਕੰਮ ਤੀ ਸਿਆਲ ਚ ਆਏਂਗੇ, ਸਿਆਲ ਵੀ ਲੰਘ ਗਿਆ।
ਹੂੰ
ਪਰ ਦੁੱਖ ਇਸ ਗੱਲ ਦਾ ਵੀ ਅਸੀਂ ਜਿਹੜਾ ਅਨੁਭਵ ਕੀਤਾ, 5.5 ਮਹੀਨਿਆਂ ਤੋਂ ਉੱਤੇ ਸਮਾਂ ਹੋ ਗਿਆ ਇਹਨੂੰ, ਉਹ ਤੇ ਇਹ ਫੀਲ ਹੁੰਦਾ ਵੀ ਗੁਰੂ ਗ੍ਰੰਥ ਸਾਹਿਬ ਨੂੰ ਲੋਕ ਅਸਲੀ 'ਚ ਟੁੱਟੇ ਹੋਏ ਨੇ, ਦਿਲੋਂ ਪਿਆਰ ਨਹੀਂ ਕਰਦਾ, ਉਹ ਦਿਖਾਵਾ ਮਾਤਰ ਹੈ ਇੱਕ ਬਸ, ਪਤਾ ਨਹੀਂ ਸਮਝ ਤੋਂ ਬਾਹਰ ਹੈ ਇਹ ਗੱਲ ਵੀ ਜਿੰਨੇ ਜਿਹੜੇ ਹਿਸਾਬ ਨਾਲ ਇੱਥੇ ਇਕੱਠੋਂ ਮੁੱਦਾ ਤੀ ਇਹ ਗੁਰੂ ਗ੍ਰੰਥ ਸਾਹਿਬ, ਤਾਂ ਸਿੱਖਾਂ 'ਚ ਬੜੇ ਮਸਲੇ ਨੇ ਆਪਸ ਵਿੱਚ ਦਫਾੜ ਨੇ ਕਈ ਮਸਲੇ, ਪਰ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਤੇ ਸਾਰੀ ਸਿੱਖ ਕੌਮ ਇੱਕ ਹੈ, ਸਾਰੇ ਮੰਨਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ।
ਹੂੰ ਹਾਂਜੀ ਹਾਂਜੀ। ਹੂੰ
ਪਰ ਅੱਜ ਉਹ ਉਸ ਮਸਲੇ ਤੇ ਵੀ ਕੋਈ ਸਾਥ ਦੇਣ ਲਈ ਕੋਈ ਨਹੀਂ ਆ ਰਿਹਾ, ਕੋਈ ਜਥੇਬੰਦੀ। ਦੁੱਖ ਹੈ ਵੀ ਅੱਜ ਇਹਨੂੰ 5.5, 5 ਮਹੀਨੇ 20 ਦਿਨ ਹੋ ਗਏ ਉੱਤੇ ਬੈਠੇ ਨੂੰ, 2 ਮਹੀਨਿਆਂ ਤੋਂ ਉੱਤੇ ਸਮਾਂ ਹੋ ਗਿਆ ਇਹਨੂੰ ਰੋਟੀ ਪ੍ਰਸ਼ਾਦਾ ਛਕੇ ਨੂੰ, ਲਿਕੜ ਤੇ ਚੱਲ ਰਿਹਾ, ਚਾਹ ਤੇ ਪਾਣੀ ਵਗੈਰਾ ਤੇ, ਪਰ ਕੋਈ ਕੌਮ ਦਾ ਕੋਈ ਰਿਸਪੌਂਸ ਨਹੀਂ ਹੈਗਾ ਵੀ ਹਾਂ ਵੀ ਇਹ ਕਾਨੂੰਨ ਬਣਨਾ ਚਾਹੀਦਾ ਹੈ।
ਹਾਂਜੀ। ਹੂੰ
ਤੇ ਵੱਡੀ ਗੱਲ ਪਹਿਲਾਂ ਸਾਨੂੰ ਆਸ ਤੀ ਵੀ ਗੱਲ ਨਹੀਂ ਸਾਡੀ ਜਾਂਦੀ, ਉੱਤੇ ਤੱਕ ਗੱਲ ਨਹੀਂ ਗਈ ਤਾਂ ਕਰਕੇ।
ਹੂੰ
ਪਰ ਹੁਣ ਅਸੀਂ ਆ ਪਿਛਲੇ ਦਿਨੀ ਸਾਡੇ ਇੱਥੇ ਦੇ MLA Chetan Singh ਜੋੜਾ ਮਾਜਰਾ ਨੇ ਸਾਡੇ ਨਾਲ ਵਾਅਦਾ ਕਰਕੇ ਗਿਆ ਸੀ, ਉਹਨੇ ਆਪਦਾ ਵਾਅਦਾ ਨਿਭਾਇਆ।
ਹੂੰ
ਉਹਨੇ ਵਿਧਾਨ ਸਭਾ 'ਚ ਜ਼ੀਰੋ ਆਵਰ ਦੌਰਾਨ ਮੁੱਦਾ ਚੁੱਕਿਆ ਵੀ ਐਂ ਕਰਕੇ ਮੇਰੇ ਹਲਕੇ 'ਚ 5 ਮਹੀਨਿਆਂ ਤੋਂ ਇੱਕ ਗੁਰਜੀਤ ਸਿੰਘ 400 ਫੁੱਟ ਉੱਚੇ ਟਾਵਰ ਤੇ ਬੈਠਾ ਹੈ, ਵੀ ਜੇ ਸੈਂਟਰ ਕੇਂਦਰ ਨਹੀਂ ਬਣਾਉਂਦੀ ਮੰਗ ਤਾਂ ਪੰਜਾਬ ਸਰਕਾਰ ਕਾਨੂੰਨ ਬਣਾ ਦੇ, ਤੇ ਉਹਨੇ ਮੰਗ ਕੀਤੀ।
ਹੂੰ ਹੂੰ ਜੀ।
ਪਰ ਉਦੋਂ ਵੱਡਾ ਇੱਕ ਤਾਂ ਸਾਨੂੰ ਖੁਸ਼ੀ ਹੋਈ ਵੀ ਗੱਲ ਸਾਡੀ ਵਿਧਾਨ ਸਭਾ 'ਚ, ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਸਾਡਾ ਮੰਚ ਹੈ ਜਿਹੜਾ, ਵੀ ਉੱਥੇ ਗੱਲ ਉੱਠ ਖੜੀ ਵੀ ਹੁਣ ਤਾਂ ਗੱਲ ਬਣ ਜੂਗੀ। ਪਰ ਦੁੱਖ ਉਦੋਂ ਹੋਇਆ ਜਦੋਂ ਉੱਥੇ ਕਿਸੇ ਵੀ ਬੰਦੇ ਨੇ ਉਹਦੀ ਪ੍ਰੋੜਤਾ ਨਹੀਂ ਕੀਤੀ, ਨਾ ਗੁਰਸਿੱਖ ਸਾਡਾ ਸਪੀਕਰ ਤੀ, ਨਾ ਉਹਨੇ ਉਹਦਾ ਹਾਂ ਵੀ ਇਹ ਗੱਲ ਸਹੀ ਹੈ, ਇਹਦੀ ਹੋਣਾ ਚਾਹੀਦਾ, ਨਾ ਕਿਸੇ ਐਮਐਲਏ ਨੇ। ਅੰਮ੍ਰਿਤਧਾਰੀ ਕਹਾਉਂਦੇ ਨੇ ਸਾਰੇ, ਜਾਂ ਮਾੜਾ ਜਿਹਾ ਉਹਦਾ ਮਿਲਦਾ ਕੋਈ ਖੁਸ਼ੀ ਹੁੰਦੀ ਹੈ, ਦਰਬਾਰ ਸਾਹਿਬ ਡਰਾਮਾ ਕਰਨ ਪੁੱਜਦੇ ਨੇ। ਦੁੱਖ ਉਦੋਂ ਵੱਡਾ ਹੋਇਆ ਇਹ ਵੀ ਜਿਹੜੇ ਕਾਂਗਰਸ ਵਾਲੇ ਜਿਹੜਿਆਂ ਨੇ ਕਾਨੂੰਨ ਭੇਜਿਆ ਤੀ, ਜਿਹੜੇ ਕਹਿੰਦੇ ਅਸੀਂ ਬੇਅਦਬੀ ਤੇ, ਉਹਨਾਂ ਨੇ ਵੀ ਅਸੀਂ ਇਨਸਾਫ ਦਿੱਤਾ, ਅਸੀਂ ਅੰਦਰ ਦਿੱਤੇ ਫਲਾਣਾ, ਉਹਨਾਂ ਨੇ ਉਹ ਵੀ ਨਹੀਂ ਬੋਲੀ, ਵਿਰੋਧੀ ਧਿਰ ਵੀ ਨਹੀਂ ਬੋਲੀ। ਅਕਾਲੀ ਦਲ ਦੇ ਨੇ 2-3 ਐਮਐਲਏ ਉੱਥੇ, ਉਹ ਵੀ ਨਹੀਂ ਬੋਲਿਆ, ਬੀਐਸਪੀ ਵਾਲਾ ਵੀ ਨਹੀਂ ਬੋਲਿਆ ਤੇ ਨਾ ਬੋਲਿਆ ਬੀਜੇਪੀ ਵਾਲੇ ਨੇ ਤਾਂ ਬੋਲ ਨਹੀਂ ਕੀਤੀ।
ਕਿਉਂ ਨਹੀਂ ਬੋਲ ਰਹੇ ਜੀ? ਡਰ ਲੱਗਦਾ ਏ? ਕਹਾਉਂਦੇ ਤਾਂ ਗੁਰੂ ਦੇ ਸਿੰਘ ਨੇ, ਕਹਿੰਦੇ ਨੇ ਗੁਰੂ ਦੇ ਲੜ ਲੱਗੇ ਪਏ ਆ, ਗੁਰੂ ਤੋਂ ਸਾਰੀਆਂ ਖੁਸ਼ੀਆਂ ਮੰਗਣ ਦੇ ਲਈ ਦਰਬਾਰ ਸਾਹਿਬ ਜਾਂਦੇ ਨੇ, ਹੋਰ ਗੁਰੂ ਧਾਮਾਂ ਤੇ ਜਾਂਦੇ ਨੇ, ਪਰ ਗੁਰੂ ਦੇ ਹੱਕ 'ਚ ਇੱਕ ਹਾਅ ਦਾ ਨਾਰਾ ਵੀ ਨਹੀਂ, ਇੱਕ ਆਵਾਜ਼ ਵੀ ਨਹੀਂ ਉਠਾਈ ਜੀ।
ਬਹੁਤ ਦੁੱਖ ਹੋਈ, ਇਹ ਤੋਂ ਪਤਾ ਲੱਗਦਾ ਵੀ ਇਹ ਡਰਾਮੇਬਾਜ਼ੀ ਹੈ ਸਭ ਦੀ, ਗੁਰੂ ਨੂੰ ਮੰਨਣ ਦੀ ਡਰਾਮੇਬਾਜ਼ੀ ਹੈ। ਵੀ ਜਿਸ ਦਿਲੋਂ ਹੁਣ ਦੇਖੋ ਦਰਦ ਹੋਊਗਾ ਜਦੋਂ ਗੁਰਬਾਣੀ ਦਾ ਇਸ ਤਰ੍ਹਾਂ ਇੰਨੇ ਭੱਦੇ ਤਰੀਕਿਆਂ ਨਾਲ ਗੁਰਬਾਣੀ ਦਾ ਨਿਰਾਦਰ ਕੀਤਾ ਜਾਂਦਾ ਤਾਂ ਬੰਦੇ ਦਾ, ਸਿੱਖਾਂ ਦਾ ਦਿਲ ਦੁਖੂਗਾ। ਪਹਿਲਾਂ ਸਿੱਖਾਂ ਨੇ ਕਿਵੇਂ 1978 ਚ ਵੀ ਬੇਅਦਬੀ ਤੋਂ ਸ਼ੁਰੂ ਹੋਇਆ ਸੀ, ਅਪਮਾਨ ਤੋਂ ਗੁਰੂ ਦੇ ਤੋਂ, ਕਿੱਥੇ ਜਾ ਕੇ ਗੱਲ ਨਿਬੜੀ ਤੀ, ਪ੍ਰਧਾਨ ਮੰਤਰੀ ਤੱਕ। ਸਾਡੂ ਸਿੱਖ ਕੌਮ ਨੂੰ ਬਹੁਤ ਨੁਕਸਾਨ ਤੇ ਹਿੰਦੁਸਤਾਨ ਨੂੰ ਬਹੁਤ ਨੁਕਸਾਨ ਉਠਾਉਣਾ ਪਿਆ ਤੀ ਇਸ ਬੇਅਦਬੀ ਦਾ। ਪਰ ਅੱਜ ਫਿਰ ਉਦੋਂ ਵੀ ਵੱਡਾ ਮਸਲਾ, ਉਦੋਂ ਜ਼ਿਆਦਾ ਹੋ ਗਈ। ਹੁਣ ਤਾਂ ਧਰਾ ਧਰੇ ਜਿਹਦਾ ਜੀ ਕਰਿਆ, ਜਿਹਦੇ ਜੀ ਕਰਦਾ ਬੇਅਦਬੀ ਕਰ ਦਿੰਦਾ, ਜਿਹਦਾ ਜੀ ਕਰਿਆ ਜੋ ਮਰਜ਼ੀ ਕਰ ਦਿੰਦਾ। ਤਾਂ ਹੁਣ ਤਾਂ ਉਦੋਂ ਵੀ ਵੱਡਾ ਮਸਲਾ। ਫਿਰ ਇਹ ਤੇ ਇਹ ਪਤਾ ਲੱਗਦਾ ਵੀ ਜਿਹੜੇ ਸਾਡੇ ਇਹ ਰਾਜਨੀਤਿਕ ਲੋਕ ਨੇ ਉਹ ਵੀ ਡਰਾਮਾ ਕਰਦੇ ਨੇ। ਪਰ ਫਿਰ ਰਾਜਨੀਤਿਕਾਂ ਨੂੰ ਛੱਡੋ, ਫਿਰ ਜਦੋਂ ਐਡੇ ਮੰਚ ਤੇ ਗੱਲ ਉੱਠ ਖੜੀ ਆ, ਕੱਲ੍ਹ ਹਜੇ 28 ਤਰੀਕ ਨੂੰ ਸਾਡੀ ਸਿੱਖ ਪਾਰਲੀਮੈਂਟ ਦਾ, ਜਿਹੜੀ ਨੂੰ ਅਸੀਂ ਮਿੰਨੀ ਪਾਰਲੀਮੈਂਟ ਕਹਿੰਦੇ ਆ, ਏਸ਼ੀਆ ਦੀ ਸਭ ਤੋਂ ਸਰਮੌਰ ਸੰਸਥਾ ਸਿੱਖਾਂ ਦੀ, ਉਹਦੇ ਤੇ ਬੜੇ ਦਾਅਵੇ ਵੀ ਕੀਤੇ ਜਾਂਦੇ ਨੇ ਵੀ ਅਸੀਂ ਸਰਮੌਰ ਆ, ਖਤਰਾ ਹੈ ਜੀ ਇਹਨੂੰ।
ਸਰਮੌਰ ਸੰਸਥਾ ਸਾਡੀ,
ਉਹਦਾ ਇਜਲਾਸ ਹੋਇਆ, ਉੱਥੇ ਵੀ ਕਿਸੇ ਨੇ ਗੱਲ ਨਹੀਂ ਕੀਤੀ, ਉੱਥੇ ਕੋਈ ਮਤਾ ਨਹੀਂ ਪਿਆ। ਦੁੱਖ ਉਦੋਂ ਵੀ ਵੱਡਾ ਦੁੱਖ ਹੈ, ਵਿਧਾਨ ਸਭਾ ਨਾਲੋਂ ਵੀ ਵੱਡਾ, ਵੀ ਜੇ ਸਾਡੇ ਇਸ ਮੰਚਾਂ ਤੇ ਨਹੀਂ, ਦੇਖੋ ਦੋਵਾਂ ਮੰਚਾਂ ਤੇ ਅੱਜ ਉੱਥੇ ਗੱਲ ਵਾਗੀ ਤਾਂ ਉੱਥੇ ਗੱਲ ਉਠਾਉਣੀ ਬਣਦੀ ਸੀ ਕਿਸੇ ਦੀ, ਵਿਰੋਧੀ ਧਿਰ ਵਾਲੇ ਦੀ ਬਣਦੀ ਸੀ। ਫਿਰ ਕੀ ਆਖਾਂਗੇ ਵੀ 100 ਜਿਹੜਾ 150 ਮੈਂਬਰ ਆ ਸਾਰੇ ਗੁਰੂ ਤੋਂ ਬੇਮੁਖ ਆ, ਉਹ ਡਰਾਮੇਬਾਜ਼ੀ ਆ ਸਭ ਦੀ। ਤਾਂ ਸਾਰੀਆਂ ਉਦੋਂ ਅੱਗੇ ਆ ਗਈਆਂ ਫਿਰ ਜਥੇਬੰਦੀਆਂ ਸਾਡੀਆਂ, ਦਮਦਮੀ ਟਕਸਾਲ, ਨਿਹੰਗ ਸਿੰਘ ਜਥੇਬੰਦੀਆਂ, ਹਰੇਕ ਦਾਅਵਾ ਕਰਦਾ ਵੀ ਅਸੀਂ ਅਸਲੀ ਹਾਂ ਸਿੱਖਾਂ। ਮਿਸ਼ਨਰੀ ਕਹਿੰਦੇ ਨੇ ਅਸੀਂ ਗੁਰੂ ਦੇ ਅਸਲੀ ਸਿੱਖਾਂ, ਰਣਜੀਤ ਸਿੰਘ ਢੱਡਰੀਆਂ ਵਾਲਾ ਕਹਿੰਦਾ ਮੈਂ ਅਸਲੀ ਹਾਂ, ਮੇਰੇ ਲਵੇ, ਹਰੇਕ ਨੇ ਇਹੀ ਚੱਲ ਰਹੀ ਹੈ। ਪਰ ਗੁਰੂ ਦੇ ਮਸਲੇ ਤੇ ਅਸਲੀ ਕਿੱਥੇ ਗਏ? ਜਦ ਉਸੇ ਗੁਰੂ ਦਾ ਜਿਹਨੂੰ ਉਹ ਮੰਨਣ ਦਾ ਡਰਾਮਾ ਕਰਦੇ ਨੇ, ਉਹਦੇ ਜਿਹਦੇ ਸਾਰੀ ਉਹਨਾਂ ਦੀਆਂ ਚੱਲਦੀਆਂ ਨੇ ਉਹਦੀ ਸਤਰ ਸਾਇਆ ਹੇਠ ਗੁਰੂ ਗ੍ਰੰਥ ਸਾਹਿਬ ਦੀ ਚ, ਉਹਦੇ ਲਈ ਫਿਰ ਜੇ ਗੁਰਜੀਤ ਸਿੰਘ ਦਾ ਮੁੱਦਾ ਨਹੀਂ ਪਸੰਦ ਉਹਨਾਂ ਨੂੰ ਤਾਂ ਉਹ ਫਿਰ ਆਪਦਾ ਕਰਨ ਕੋਈ ਉਹ ਹੋਰ ਤਰੀਕਾ। ਜਿਹੜੇ ਕਈ ਸਾਨੂੰ ਇਹ ਸਵਾਲ ਟਾਵਰਾਂ ਤੇ ਚੜ੍ਹ ਕੇ ਸਿੱਖਾਂ ਦਾ ਮੁੱਦਾ ਨਹੀਂ, ਭੁੱਖ ਹੜਤਾਲ ਲਾਈ, ਫਿਰ ਉਹ ਕਰਕੇ ਦਿਖਾਉਣ, ਅਸੀਂ ਉਹਨਾਂ ਦੇ ਨਾਲ ਲੱਗਦੇ ਹਾਂ। ਗੁਰਜੀਤ ਸਿੰਘ ਨੂੰ ਵੀ ਉਤਾਰਦੇ ਹਾਂ ਵੀ ਲਿਓ ਮੂਹਰੇ ਲੱਗੋ, ਕਿਵੇਂ ਕੌਣ ਕਾਨੂੰਨ ਬਣਵਾਊਗਾ। ਪਰ ਦੁੱਖ ਹੈ ਜਿਹੜਾ ਮੰਗੇ ਨਹੀਂ ਕਰ ਸਕਦਾ, ਮੂੰਹ ਚੋਂ ਬੋਲਦੇ ਹੀ ਨਹੀਂ, ਉਹ ਤੋਂ ਹੋਰ ਆਸ ਕੀ ਸਕਦੀ? ਉਹ ਤਾਂ ਠੀਕ ਹੈ ਤਾਂਜੇ ਕਰ ਸਕਦੇ ਨੇ ਵੀ ਆਪਾਂ ਜਾਣਾ ਨਹੀਂ, ਵੀ ਵਿਹੜਾ ਜਿਵੇਂ ਉਹ ਕਹਾਣ ਹੈ ਵੀ ਨੱਚ ਨੂੰ ਕਹਿੰਦਾ ਵਿਹੜਾ ਵਿੰਗਾ ਤਾਂ ਨਹੀਂ ਨੱਚਣਾ ਆਉਂਦਾ, ਉਹ ਗੱਲ ਹੈ। ਫਿਰ ਉਹ ਤਾਂ ਫਿਰ ਨੁਕਸੇ ਕੱਢਣਾ ਉਹਨਾਂ। ਗੁਰਜੀਤ ਸਿੰਘ ਨੇ ਭੁੱਖ ਹੜਤਾਲ ਕਰਤੀ, ਗੁਰਜੀਤ ਸਿੰਘ ਨੇ ਪਿਸਟਲ ਲੈ ਕੇ ਬਹਿ ਗਿਆ, ਗੁਰਜੀਤ ਸਿੰਘ ਜੇ ਵਾਹ ਉਹ ਠੀਕ ਨਹੀਂ ਬੋਲਦਾ ਜੀ, ਇਹ ਗੱਲਾਂ ਨੇ। ਫਿਰ ਤਾਂ ਬਹਾਨਾ ਤਾਂ ਕੋਈ ਮਰਜ਼ੀ ਬਣਾ ਲਓ, ਗੁਰੂ ਦੇ ਮਸਲੇ ਤੇ ਤਾਂ ਬਹਾਨਾ ਚਾਹੀਦਾ ਨਹੀਂ।
ਇੱਥੋਂ ਇਹ ਪਤਾ ਲੱਗਦਾ ਵੀਰ ਜੀ ਵੀ ਜਿਹੜਾ ਅੱਜ ਸਾਡੀ ਸਿੱਖ ਕੌਮ ਦੀ ਹੋਂਦ ਆ ਬੜੀ ਬਿਲਕੁਲ ਖਤਰੇ 'ਚ ਹੈ, ਖਤਰੇ 'ਚ ਵਾਗੀ। ਅਸੀਂ ਨਾਂ ਦੇ ਸਿੱਖ ਰਹਿ ਗਏ, ਸਾਡੀਆਂ ਅੰਦਰੋਂ ਜਿਹੜੀ ਅਸਲ ਸਿੱਖੀ ਤੀ ਸਾਡੀ ਉਹ ਖਤਮ ਕਰਤੀ ਹਿੰਦੁਸਤਾਨ ਨੇ ਸਾਡੇ ਸਿੱਖ ਲੀਡਰ ਨਾਲ ਰਲ ਕੇ।
ਫਿਰ ਇਹ ਨਹੀਂ ਲੱਗ ਰਿਹਾ ਜੀ ਇਹ ਸਖਤ ਕਾਨੂੰਨ ਕਿਉਂ ਨਹੀਂ ਬਣਾ ਰਹੇ? ਕਿਤੇ ਨਾ ਕਿਤੇ ਚੋਰ ਨੂੰ ਇਹ ਡਰ ਹੁੰਦਾ ਬਈ ਜਿਹੜਾ ਕੁਝ ਹੋ ਰਿਹਾ ਏ ਉਹ ਆਪਣੀਆਂ ਸਿਆਸਤਾਂ ਚਮਕਾਉਣ ਦੇ ਲਈ ਕਿਤੇ ਇਹਨਾਂ ਦਾ ਹੀ ਹੱਥ ਤਾਂ ਨਹੀਂ?
ਦੇਖੋ, ਇਹ ਤਾਂ ਕਲੀਅਰ ਹੋ ਗਿਆ ਜੀ, ਪਰ ਸਾਡੇ ਜਿਹੜੇ ਉਹਦੇ ਵਿਰੋਧੀ ਨੇ RSS ਦੇ, BJP ਦੇ, ਉਹ ਬੋਲਦੇ ਨਹੀਂ। ਇਹ ਤਾਂ ਬਿਲਕੁਲ ਕਲੀਅਰ ਹੋਇਆ ਜਦੋਂ 18 ਚ ਮੁੱਖ ਮੰਤਰੀ ਨੇ, ਕਾਂਗਰਸ ਨੇ ਇੱਕ ਪਾਸ ਕਰਕੇ ਬਹੁਤ ਸੰਮਤੀ ਨਾਲ 20 ਸਾਲ ਦੀ ਕੈਦ ਦਾ ਕੇਂਦਰ ਨੂੰ ਭੇਜਿਆ ਵੀ ਸਾਰੇ ਗ੍ਰੰਥਾਂ ਲਈ। ਪਹਿਲਾਂ ਇਹਨਾਂ ਨੇ ਇਤਰਾਜ਼ ਲਾਤਾ ਸੀ ਕੇਂਦਰ ਨੇ ਵੀ ਇਹ ਇਕੱਲੇ ਗੁਰੂ ਗ੍ਰੰਥ ਸਾਹਿਬ ਸੈਕੂਲਰ ਦੇਸ਼ ਹੈ, ਫਿਰ ਉਹਨਾਂ ਨੇ ਸਾਰਿਆਂ ਲਈ ਭੇਜਤਾ। ਪਰ ਫਿਰ ਉਹਨਾਂ ਦੇ ਵਿੱਚ ਇੱਕ ਬਹਾਨਾ ਆਇਆ, ਸਾਡੇ ਹੱਥ ਚਿੱਠੀ ਲੱਗੀ ਵੀ ਅਮਿਤ ਸ਼ਾਹ ਨੇ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਨੂੰ ਇਹ ਲਿਖਿਆ ਵੀ ਇਹ ਜੀ ਇਹ 'ਚ ਸਜ਼ਾ ਜ਼ਿਆਦੇ ਹੈ। ਇਹ ਤੋਂ ਕਲੀਅਰ ਹੋ ਗਿਆ ਵੀ ਸਜ਼ਾ ਜ਼ਿਆਦੇ ਤਾਂ ਵਿਰੋਧੀ ਧਿਰ ਨੂੰ ਹੁੰਦਾ ਦੁੱਖ। ਫਿਰ ਇਹਦਾ ਮਤਲਬ ਵੀ ਜੇ ਅਮਿਤ ਸ਼ਾਹ ਕਹਿੰਦਾ ਤਾਂ ਇਹ ਤੋਂ ਇਹ ਕਲੀਅਰ ਗੱਲ ਹੁੰਦੀ ਹੈ ਵੀ RSS ਤੇ BJP ਦਾ ਹੱਥ ਹੈ ਇਹ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਰੋਲਣ ਦਾ। ਇਹ ਤਾਂ ਪਹਿਲਾਂ ਤੋਂ ਹੀ ਪਤਾ ਹੈ, ਆਪਣੀ ਗੱਲਾਂ ਪਹਿਲਾਂ ਤੋਂ ਚੱਲਦੀਆਂ ਨੇ ਵੀ ਜਿਹੜੀ RSS ਹੈ ਇਹ ਹਿੰਦੂਵਾਦ ਹੈ, ਇਹ ਪਹਿਲਾਂ ਬੁੱਧ ਧਰਮ ਨੂੰ ਨਿਗਲ ਗਏ, ਫਿਰ ਇਹਨਾਂ ਨੇ ਜੈਨ ਧਰਮ ਨਿਗਲਿਆ, ਹੁਣ ਇਹਨਾਂ ਦਾ ਨਿਸ਼ਾਨਾ ਜਿਹੜਾ ਸਿੱਖ ਕੌਮ ਹੈ, ਜਿਹੜਾ ਸਭ ਤੋਂ ਨਿਰਾਲਾ ਧਰਮ ਤੇ ਅਕਾਲ ਪੁਰਖ ਨੇ ਸਾਜਿਆ ਤੀ ਆਪ, ਉਹ ਨਿਸ਼ਾਨਾ ਇਹਨਾਂ ਦਾ ਵੀ ਉਹਨੂੰ ਉੱਤੋਂ ਖੋਖਲਾ ਕਰਕੇ ਅੰਦਰੋਂ ਸਿੱਖੀ ਖਤਮ ਕੀਤੀ ਜਾ ਰਹੀ ਆ, ਸਿੱਖ ਦਿਖ ਰਹੇ ਨੇ। ਇਹੀ ਕਾਰਨ ਆ ਵੀ ਅੱਜ ਜੇ ਗੁਰੂ ਗ੍ਰੰਥ ਸਾਹਿਬ ਦੇ ਐਡੇ ਅਪਮਾਨ ਤੇ ਤੁਸੀਂ ਦੇਖਿਆ ਹੋਣਾ ਤੇ ਨਵੇਂ ਗਾਉਂ ਦੀ ਧਰਤੀ ਤੇ ਜਦੋਂ ਮੈਂ ਉਹ ਸਭ ਤੋਂ ਵੱਡੀ ਹਿਰਦੇ ਵਿੱਚ ਘਟਨਾ ਜਿਹਨੂੰ ਗੁਰਜੀਤ ਸਿੰਘ ਨੇ ਬਹੁਤ ਹਿਲਾਇਆ, ਇਹ ਉੱਤੇ ਚੜ੍ਹਿਆ ਹੋਇਆ ਸੀ, ਉਹ ਬਾਅਦ ਚ ਹੋਈ ਆ। ਪਹਿਲਾਂ ਇੱਧਰ ਕਿਤੇ ਪਿਸ਼ਾਬ ਕੀਤਾ ਗਿਆ ਸੀ ਦੁਆਬੇ 'ਚ, ਗੁਰੂ ਦੇ ਅੱਗੇ ਖੜ ਕੇ ਪਿਸ਼ਾਬ ਕੀਤਾ ਗਿਆ। ਦੇਖੋ ਇਦੋਂ ਉੱਤੋਂ ਦੀ ਤਾਂ ਕੁਝ ਨਹੀਂ ਹੈਗਾ। ਫਿਰ ਸਾਡੀ ਅਣਖ ਫਿਰ ਕਿਹੜੀ ਰਹਿ ਗਈ? ਜ਼ਮੀਰ ਕਹਿੰਦੇ ਨੇ ਜਿਹੜੀ ਜ਼ਮੀਰ ਦੀ ਗੱਲ ਕਰਦੇ ਨੇ, ਜਾਂ ਗੁਰੂ ਲਈ ਉਹ ਜ਼ਮੀਰ ਨਹੀਂ, ਫਿਰ ਉਹੀ ਫੋਕੀਆਂ ਗੱਲਾਂ ਲਈ ਕਿਸੇ ਨੂੰ ਵੋਟਾਂ ਘੱਟ ਪਈਆਂ, ਕਿਸੇ ਨੂੰ ਇੱਥੇ ਗਏ ਨਹੀਂ ਇਕੱਠ 'ਚ, ਜ਼ਮੀਰ ਮਰੀ ਹੋਈ ਹੈ ਇਸ ਕੌਮ ਦੀ। ਇੱਥੇ ਕਿੱਥੇ ਹੈ ਜ਼ਮੀਰ?
ਬਾਬਿਆਂ ਦੇ ਡੇਰਿਆਂ ਤੇ ਤਾਂ ਬਹੁਤ ਇਕੱਠ ਕਰ ਲੈਂਦੇ ਨੇ ਜੀ, ਬਹੁਤ ਬਾਬਿਆਂ ਨੂੰ ਘਰੇ ਲਿਜਾ ਲਿਜਾ ਕੇ ਪ੍ਰਸਾਦੇ ਛਕਾਉਂਦੇ ਨੇ, ਭਾਂਤ ਭਾਂਤ ਦੇ ਪਕਵਾਨ ਛਕਾਉਂਦੇ ਨੇ, ਜਿਹੜੇ ਸਾਡੇ ਬਹੁਤ ਕਹਾਉਂਦੇ ਨੇ ਕਿ ਅਸੀਂ ਸਿੱਖੀ ਦੇ ਪ੍ਰਚਾਰਕ ਹਾਂ, ਪਰ ਅੱਜ ਉਹਨਾਂ ਨੂੰ ਦਿਖਾਈ ਨਹੀਂ ਦੇ ਰਿਹਾ ਕਿ ਸਾਡੀ ਹੋਂਦ ਕਿੱਥੇ ਜਾ ਰਹੀ ਆ, ਅਸੀਂ ਕਿੱਧਰ ਨੂੰ ਜਾ ਰਹੇ ਹਾਂ।
ਨਹੀਂ, ਅੱਜ ਤਾਂ ਦੇਖੋ ਉਹਨੂੰ ਇਹ ਜਿਹੜੇ ਦੇ ਹਾਜ਼ਰੀ 'ਚ ਉਹ ਬਹਿ ਕੇ ਡਰਾਮਾ ਕਰਦੇ ਨੇ ਵੀ ਆਹ ਗੁਰੂ ਸਾਹਿਬ ਸਰਮੌਰ, ਉਹਦੀਆਂ ਧਾਰਨਾ ਦਿੰਦੇ ਨੇ ਥੱਲੇ ਬਹਿ ਕੇ ਉਹਦੇ ਹਾਜ਼ਰੀ 'ਚ। ਅੱਜ ਤਾਂ ਉਹਦਾ ਗੱਲ ਹੈ, ਫਿਰ ਇੱਥੋਂ ਤਾਂ ਪਤਾ ਲੱਗਦਾ ਵੀ
ਪਹੁੰਚੇ ਜੀ ਕੋਈ ਉਦਾਂ ਦੇ
ਕੋਈ ਸੰਸਥਾ ਨਹੀਂ ਪਹੁੰਚੀ। ਜੇ ਕੋਈ ਆਇਆ ਇੱਕ ਵਾਰ ਆ ਕੇ ਮੁੜ ਕੇ ਨਹੀਂ ਆਇਆ। ਜੇ ਕੋਈ ਆਇਆ ਛੋਟਾ ਮੋਟਾ, ਵੱਡੇ ਨਾਮਵਰ ਇੱਥੇ ਕੋਈ ਨਹੀਂ ਪਹੁੰਚਿਆ। ਜਿਹੜੀਆਂ ਨਾਮਵਰ ਪਾਰਟੀਆਂ ਆਪਣੇ ਦੁੱਖ ਅਸੀਂ ਸਾਨੂੰ ਉਹਨਾਂ ਦਾ ਤਾਂ ਦੁੱਖ ਹੈਗੀ ਹੈਗਾ ਜਿਹੜੇ ਕਾਂਗਰਸੀ, ਇਹਨਾਂ ਤਾਂ ਆਸ ਨਹੀਂ ਸਾਨੂੰ ਕਾਂਗਰਸ ਤੇ, ਸਾਨੂੰ ਪਹਿਲਾਂ ਮਾਰਿਆ, ਫਿਰ BJP ਤੇ ਅਕਾਲੀਆਂ ਤੇ ਅਸੀਂ ਉਹ ਵੀ ਬਦਨਾਮ ਹੋ ਗਏ, ਪਤਾ ਲੱਗਿਆ ਨੰਗੇ ਹੋ ਗਏ ਜਮੀ। ਪਰ ਜਿਹੜੇ ਦੂਜੇ ਕੌਮ ਦੀਆਂ ਤੇ ਪੰਥਕ ਜਥੇਬੰਦੀਆਂ ਸੋਹਣੀਆਂ ਸੋਹਣੀਆਂ ਗੁਰੂ ਗ੍ਰੰਥ ਸਾਹਿਬ ਦਾ ਆਸਰਾ ਲੈ ਕੇ ਹਰੇਕ ਥਾਵੇਂ ਡਰਾਮਾ ਕਰਦੇ ਤੇ ਕਿੰਨੀਆਂ ਟਕਸਾਲਾਂ ਕਹਿੰਦੇ ਆਹ ਟਕਸਾਲਾ ਅਸਲੀ ਆ, ਕੋਈ ਕਹਿੰਦਾ ਆਹ ਹੈ, ਉਹ ਵੀ ਨਹੀਂ ਇੱਥੇ ਕੋਈ ਨਿਤਰਿਆ। ਕੋਈ ਨਿਹੰਗ ਸਿੰਘ ਜਥੇਬੰਦੀ, ਕੋਈ ਮਿਸ਼ਨਰੀ। ਹੈਰਾਨੀ ਦੀ ਗੱਲ ਆ ਵੀ ਇੱਥੇ ਸਾਡੇ ਨੇੜੇ ਵੀ ਕਈ ਨੇ, ਰਣਜੀਤ ਸਿੰਘ ਢੱਡੀਆਂ ਵਾਲੇ ਤੋਂ ਸਭ ਤੋਂ ਨੇੜੇ ਜਿਹੜਾ ਡੈਮੋਕ੍ਰੇਸੀ ਦੀ ਗੱਲ ਕਰਦਾ। ਹੁਣ ਆਹ ਤਾਂ ਡੈਮੋਕ੍ਰੇਸੀ ਹੈ, ਬੰਦਾ ਕਿਸੇ ਨੂੰ ਤਾਂ ਨਹੀਂ ਤੰਗ ਕਰ ਰਿਹਾ ਆਪਣੀ ਜਾਨ ਤੇ। ਦੇਖੋ ਪਹਿਲਾਂ ਉਹਨੇ ਪੋਹ ਦਾ ਮਹੀਨਾ ਕੱਟਿਆ ਠੰਡ ਦਾ, ਤੇ ਹੁਣ ਅੱਜ ਆ ਗਈ ਗਰਮੀ। ਗਰਮੀ ਉਦੋਂ ਵੀ ਔਖੇ ਕਿਉਂਕਿ ਠੰਡ ਤਾਂ ਕੱਟੀ ਜਾ ਸਕਦੀ ਹੈ, ਉਹਦੇ ਕੱਪੜਾ ਵੱਧ ਆ ਜਾਊਗਾ।
ਪਰ ਉਹਦਾ ਠੰਡ ਦਾ ਉੱਤੇ ਗਰਮੀ ਦਾ ਕੀ ਹੈ, ਇੱਥੋਂ ਦੁੱਗਣਾ ਤਾਪਮਾਨ ਹੈ ਉੱਥੇ, ਤੇ ਤਾਂ ਉਹਦੇ ਲਈ ਖਤਰਾ ਹੈ। ਹੁਣ ਅਸੀਂ ਤਾਂਹੀਓ ਇਹ ਅੱਜ ਇਕੱਠ ਸੱਦਿਆ ਵੀ ਭਾਈ ਆ ਜਾਓ ਜੇ ਜਾਣਾ, ਨਹੀਂ ਫਿਰ ਅੱਗੇ ਤਾਂ ਪਤਾ ਨਹੀਂ ਮਹੀਨੇ ਨੂੰ ਫਿਰ ਲੋਕਾਂ ਨੇ ਖਾੜੀ 'ਚ ਵੜ ਜਾਣਾ, ਫਿਰ ਕਿੱਥੇ ਆਉਣਾ ਜਿਹੜੇ।
ਅੱਜ ਕਿੰਨੇ ਵਜੇ ਦਾ ਰੱਖਿਆ ਗਿਆ ਜੀ?
ਅੱਜ ਜੀ ਹੁਣ ਇੱਥੇ 11 ਵਜੇ ਸ਼ੁਰੂ ਹੁੰਦਾ ਹੁੰਦਾ ਜੀ ਤੇ 2-3 ਵਜੇ ਤੱਕ ਦੇਖਦੇ ਅੱਜ ਕਿੰਨੀ
ਜੀ। ਕੋਈ ਸਿਰਮੌਰ ਸੰਸਥਾ ਤੋਂ ਜਾਂ ਕੋਈ ਇਦਾਂ ਦੀ ਬਹੁਤ ਸਾਰੀਆਂ ਪਾਰਟੀਆਂ ਨੇ ਜਿਹੜੀਆਂ ਹੁਣ ਨਵੀਆਂ ਵੀ ਬਣੀਆਂ ਨੇ ਜੀ, ਪੰਥਕ ਕਹਾਉਂਦੀਆਂ ਨੇ, ਉਹਨਾਂ ਚੋਂ ਕੋਈ ਪਹੁੰਚ ਰਿਹਾ?
ਕੋਈ ਨਹੀਂ ਜੀ, ਆ ਕੇ ਇੱਕ ਵਾਰੀ ਉਹ ਇੱਕ ਬੰਦਾ ਨੁਮਾਇੰਦਾ ਹਾਜ਼ਰੀ ਲਾ ਜਾਂਦਾ, ਜੇ ਕਿਸੇ ਦਾ ਆਇਆ ਵੀ, ਜੇ ਤਾਂ ਆਇਆ ਨਹੀਂ ਪੂਰੇ। ਜਿਵੇਂ ਦੇਖੋ, ਮੈਂ ਜਿਵੇਂ ਡੱਲੇਵਾਲ ਦਾ ਮੁੱਦਾ ਭਾਗ ਗਿਆ, ਇਹ ਤੋਂ ਪਤਾ ਲੱਗਦਾ ਵੀ ਸਿੱਖ ਕੌਮ 'ਚ ਇਹ ਤਾਂ ਭੇਡ ਚਾਲ ਬਹੁਤ ਹੈ।
ਜਾਬਤਾ ਪੂਰਾ ਕਰਨ
ਜਿਵੇਂ ਭੇਡ ਇੱਕ ਪਾਸੇ ਉਧਰ ਨੂੰ ਫਿਰ ਉਧਰ ਨੂੰ ਭੱਜ, ਜਦੋਂ ਉੱਥੇ ਲੱਖਾਂ ਦੀ ਲੋਕ ਪਹੁੰਚ ਗਏ ਤੇ ਫਿਰ ਸਾਡੇ ਪੰਥਕ ਲੀਡਰ ਦੱਸੋ ਕਿਹੜਾ ਨਹੀਂ ਉੱਥੇ ਜਥੇ ਲੈ ਕੇ, ਅੱਜ ਮੈਂ 500 ਬੰਦਾ ਲੈ ਕੇ ਜਾ ਰਿਹਾ, ਸਾਡੇ ਐਮਪੀ, ਸਾਡੇ ਸਾਬਕਾ ਐਮਪੀ, ਰਾਗੀ ਢਾਡੀ, ਸਾਰੀਆਂ ਸਾਰੀਆਂ ਜਥੇਬੰਦੀਆਂ, ਸਾਡੇ ਜਥੇਦਾਰ ਸਾਰੇ ਗਏ ਉੱਥੇ, ਪਰ ਇੱਥੋਂ ਛੱਡ ਕੇ ਗਏ ਇਹਦੇ ਵਿੱਚ ਦੀ ਸਮਾਣੇ ਦੇ ਰਸਤੇ 'ਚ ਤੀ। ਇਹ 400 ਫੁੱਟ ਉੱਚੇ ਬੈਠਾ, ਇਹ ਗੁਰੂ ਦੀ ਧਰਮ ਦੀ ਲੜਾਈ ਲੜ ਰਿਹਾ ਹੈ, ਉਹ ਇੱਕ ਆਪਣੀ ਨਿੱਜ ਦੀ ਲੜਾਈ, ਆਪਣੇ ਆਰਥਿਕ ਲੜਾਈ ਤੀ। ਅਸੀਂ ਆਖਿਆ ਤੀ ਵੀ ਤਾਂਹੀਓ ਅੱਜ ਉਹਨਾਂ ਨਾਲ ਵੀ ਕੀ ਹੋਇਆ ਕਿਸਾਨ ਵੀਰਾਂ ਨਾਲ। ਸਾਡੀ ਸਭ ਤੋਂ ਪੰਜਾਬ ਦੀ ਲੜਾਈ ਵੱਡੀ ਹੈ, ਪੰਜਾਬ ਬਸਦਾ ਗੁਰਾਂ ਦੇ ਨਾਲ। ਜੇ ਅਸੀਂ ਗੁਰੂਆਂ ਦਾ ਇੱਥੇ ਅਪਮਾਨ ਨਾ, ਅਸੀਂ ਗੁਰੂਆਂ ਦੀ ਬਾਣੀ ਦਾ ਸਤਿਕਾਰ ਕਾਇਮ ਰੱਖ ਸਕੇ, ਤਾਂ ਇਹ ਦਾਅਵੇ ਨਾਲ ਕਹਿੰਦੇ ਵੀ ਪੰਜਾਬ ਨੂੰ ਬਰਬਾਦ ਹੋਣ ਤੋਂ ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ। ਸਾਡਾ ਇੱਕੋ ਸਹਾਰਾ ਤੀ ਗੁਰਬਾਣੀ। ਜਦੋਂ ਅਸੀਂ ਸਹੀ ਦਿਲੋਂ ਗੁਰਬਾਣੀ ਨਾਲ ਜੁੜਦੇ ਹਾਂ ਤਾਂ ਗੁਰਬਾਣੀ ਨੇ ਸਾਨੂੰ ਤਾਕਤ ਵਸ ਕੇ ਅਸੀਂ ਖਾਲਸਾ ਰਾਜ ਸਥਾਪਿਤ ਕੀਤਾ ਸੀ। ਪਰ ਅਸੀਂ ਗੱਲਾਂ ਤਾਂ ਅਸੀਂ ਵੱਡੀਆਂ ਵੱਡੀਆਂ ਕਰਦੇ ਹਾਂ, ਰਾਜਾਂ ਦੀਆਂ ਵੱਡੇ ਵੱਡੇ ਨਾਅਰੇ ਲਾਉਣੇ ਆ, ਪਰ ਸਾਡੇ ਜਿਹੜਾ ਮੁੱਢਲਾ ਗੁਰੂ ਦੀ ਸਤਿਕਾਰ ਨਹੀਂ, ਉੱਥੇ ਕੁਝ ਨਹੀਂ ਹੋ ਸਕਦਾ।
ਲੱਗਦਾ ਜੀ ਕਿ ਸਾਡਾ ਜਿਹੜੀ ਸੋਚ ਆ, ਸਾਡਾ DNA ਕਹਿੰਦੇ ਨੇ ਕਿ ਚੇਂਜ ਕਰਦੇ ਜਾ ਰਹੇ ਨੇ, ਇਹ ਕੋਈ ਇਦਾਂ ਦਾ ਸਿਸਟਮ ਚੱਲ ਰਿਹਾ ਹੈ, ਲੱਗਦਾ ਹੈ ਕਿ ਉਹ ਬਦਲਾਅ ਆ ਰਿਹਾ ਜੀ, ਉਹ ਚੇਂਜ ਹੋ ਰਿਹਾ ਹੈ?
ਵੱਡੇ ਪੱਧਰ ਤੇ ਚੱਲ ਰਿਹਾ ਜੀ ਇਹ ਤਾਂ। ਹੁਣ ਸਾਡੀ ਪੀੜ੍ਹੀ ਬਾਹਰ ਜਾ ਰਹੀ ਹੈ, ਇੱਥੇ ਵੱਡੇ ਪੱਧਰ ਤੇ ਦੂਜਿਆਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ। ਇਹ ਤਾਂ ਕਲੀਅਰ ਹੈ ਤਾਂ ਸਾਰੀ ਵੀ ਸਾਡੇ ਤੇ ਪੂਰਾ ਦਿੱਲੀ ਦਾ ਤਾਂ ਪੂਰਾ ਹਮਲਾ ਹੈ, ਪਰ ਅਸੀਂ ਉਹਦੇ ਹਮਲੇ ਲਈ ਸਾਡੀ ਕੋਈ ਸੰਸਥਾ ਤਿਆਰ ਨਹੀਂ ਹੈਗੀ, ਜਿਹੜਾ ਉਹਦਾ ਮੁਕਾਬਲਾ ਕਰਨ ਲਈ ਕੋਈ ਤਿਆਰੀ ਵੱਡੀ ਕੋਈ ਕੁਛ ਨਹੀਂ ਹੈਗਾ ਸਾਡੇ ਪੱਲੇ।
ਹੁਣ ਭਾਈ ਸਾਹਿਬ ਦੀ ਸਿਹਤ ਕਿੱਦਾਂ ਜੀ?
ਸਿਹਤ ਤਾਂ ਉਹਨਾਂ ਦੀ ਹੁਣ ਡਾਊਨ ਹੀ ਜਾਊਗੀ ਜੀ, ਹੁਣ ਗਰਮੀ ਬਹੁਤ ਤੰਗ ਕਰਦੀ ਹੈ, ਬਹੁਤ ਪਰੇਸ਼ਾਨੀ।
ਗੱਲਬਾਤ ਹੁੰਦੀ ਹੈ ਜੀ ਉਹਨਾਂ ਨਾਲ?
ਗੱਲਬਾਤ ਤਾਂ ਹੁੰਦੀ ਹੈ ਜੀ, ਉਹ ਵੀ ਪਰੇਸ਼ਾਨ ਨੇ ਵੀ ਉੱਥੇ ਹੁਣ ਆਪਾਂ ਕੀ ਕੀਤਾ, ਗਰਮੀ ਕੱਟਣੀ ਬਹੁਤ। ਅਸੀਂ ਉਹਨਾਂ ਨੂੰ ਫਰਵਰੀ 'ਚ ਕਹਿ ਤਾ ਜੀ ਵੀ ਗਰਮੀ ਦੇ ਮਹੀਨੇ ਜੂਨ, ਮਈ, ਜੂਨ ਉੱਤੇ ਕੱਟਣੇ ਬਹੁਤ ਔਖੇ ਨੇ, ਕਦੇ ਵੀ ਭਾਣਾ ਕੋਈ ਵਾਪਰ ਸਕਦਾ ਬੰਦਾ। ਦੇਖੋ ਇੱਕ ਪਰੇਸ਼ਾਨੀ 'ਚ ਬੈਠਾ ਜਦੋਂ ਬੰਦਾ, ਇੰਨੀ ਗਰਮੀ ਨੇ ਨਹੀਂ, ਉੱਥੇ ਗਰਮ ਹਵਾ ਆਉਂਦੀ ਹੈ, ਸਾਰਾ ਤਪ ਜਾਂਦਾ, ਲੋਹੇ ਦਾ ਸਿਸਟਮ ਹੈ ਸਾਰਾ ਉੱਤੇ। ਤੇ ਇਹਦੇ ਲਈ ਆ ਤਾਂ ਕਰਕੇ ਵੀ ਤੁਸੀਂ ਹੁਣ ਸੰਗਤ ਨੂੰ ਇਹ ਬੇਨਤੀ ਹੈ, ਜਾਂ ਸੰਗਤ ਕੱਢੀ ਜਾਂ ਸਰਕਾਰ ਸੁਣ ਲੇ ਸਰ, ਆਵਾਜ਼ ਤਾਂ ਉਠਾ ਦੇਣ ਘੱਟੋ ਘੱਟ ਸਾਡੇ ਜਿਹੜੇ ਸਿੱਖ ਜਦੋਂ ਹੁਣ ਐਡੀ ਵਿਧਾਨ ਸਭਾ 'ਚ ਵੀ ਉੱਥੇ ਸਾਡੇ ਸਿੱਖ ਲੀਡਰਾਂ ਦਾ, ਫਿਰ ਇਹਦਾ ਮਤਲਬ ਇਹ ਤੋਂ ਪਤਾ ਲੱਗਦਾ ਵੀ ਇਹ ਜਿਹੜੇ ਦੂਜੀਆਂ ਸਿਆਸੀ ਪਾਰਟੀਆਂ ਉਹ ਬੋਲਦੇ ਕਿਉਂ ਨਹੀਂ, ਵੀ ਕਿ ਥੱਲੇ ਤਾਂ ਸਿੱਖ ਤਾਂ ਕੋਈ ਮੰਗ ਕਰ ਨਹੀਂ ਰਿਹਾ ਯਾਰ, ਇੱਕ ਦੀ ਮੰਗ ਤੇ ਆਪਾਂ ਕੀ ਬੋਲੀਏ।
ਹੱਕ 'ਚ ਹਾਂ ਦਾ ਨਾਰਾ ਤਾਂ ਮਾਰ ਦੇਣ। ਜੇ ਇੱਥੇ ਨਹੀਂ ਆ ਸਕਦੇ ਜੀ, ਸੋਸ਼ਲ ਮੀਡੀਆ ਤੇ ਉਹ ਇੱਕ ਲਹਿਰ ਖੜੀ ਕਰੀ ਜਾ ਸਕਦੀ ਆ। ਸੋਸ਼ਲ ਮੀਡੀਆ ਬਹੁਤ ਵੱਡੀ ਤਾਕਤ ਆ, ਆਪਣੇ ਘਰਾਂ 'ਚ ਬੈਠ ਕੇ ਵੀ ਪੋਸਟ ਪਾਉਣੀ ਆ ਜੀ, ਇਹਨਾਂ ਦੇ ਹੱਕ 'ਚ ਪਾ ਸਕਦੇ ਨੇ।
ਹਾਂਜੀ ਹਾਂਜੀ ਹਾਂ। ਅੱਜ ਮੈਂ ਹੁਣ ਸੰਤ ਜਰਨੈਲ ਸਿੰਘ ਦੇ ਨਾਂ ਤੇ ਕਿਵੇਂ ਦੇਖੋ ਮਾਹੌਲ ਬਣਾਇਆ ਗਿਆ, ਕਿਵੇਂ ਹਿਮਾਚਲ ਦੀ ਲੜਾਈ ਨੂੰ, ਪਰ ਉਹ ਸੰਤ ਜਰਨੈਲ ਸਿੰਘ ਕਿੱਥੋਂ ਚੱਲਿਆ ਦੀ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਸੰਤਾਂ ਨੂੰ ਮੰਨਣ ਵਾਲੀ ਜ਼ਿਆਦਾ ਆਪਣੇ ਸਾਰੇ ਨੇ, ਵੀ ਸੰਤ ਦਾ ਗੁਰਬਾਣੀ ਤੋਂ ਸ਼ੁਰੂ ਹੋਇਆ ਸੀ, ਉਹ ਤਾਂ ਜੇ ਅੱਜ ਸੰਤ ਹੁੰਦੇ, ਉਹਨਾਂ ਦੇ ਵਰਗੀ ਕੋਈ ਰੂਹ ਹੁੰਦੀ ਤਾਂ ਅੱਜ ਉਹ ਅੱਗੇ ਹੋਣੀ ਸੀ ਉਹ ਰੂਹ ਜੇ ਅੱਜ ਇਸ ਮਸਲੇ ਲਈ। ਪਰ ਅਸੀਂ, ਸਾਡਾ ਇਤਿਹਾਸ ਹੈ, ਅਸੀਂ ਮੋਰਚੇ ਲਾ ਕੇ ਸਰਕਾਰਾਂ ਤੋਂ ਮੰਗਾਂ ਮਨਵਾਈਆਂ ਨੇ। ਧਰਮ ਯੁੱਧ ਮੋਰਚਾ ਲੱਗਿਆ, ਉਹ ਤੋਂ ਪਹਿਲਾਂ ਅੰਗਰੇਜ਼ਾਂ ਤੋਂ ਅਸੀਂ ਗੁਰੂ ਕਾ ਬਾਗ ਮੋਰਚਾ, ਜੈਤੋਂ ਦਾ ਮੋਰਚਾ, ਅਸੀਂ ਧਾਰਮਿਕ ਮੰਗਾਂ ਮਨਵਾਈਆਂ ਨੇ, ਚਾਬੀਆਂ ਦਾ ਮੋਰਚਾ। ਪਰ ਅੱਜ ਅਸੀਂ ਗੁਰੂ ਦਾ ਸਨਮਾਨ ਬਹਾਲ ਨਹੀਂ ਕਰਾ ਸਕਦੇ। ਜੇ ਸਿੱਖ ਉੱਠ ਖੜਨ, ਇੱਕ ਦਿਨ ਦਾ ਮਸਲਾ ਇਹ।
ਜੀ, ਧੰਨਵਾਦ ਜੀ। ਹਾਂਜੀ ਵੀਰ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜੀ ਭਾਈ ਗੁਰਜੀਤ ਸਿੰਘ ਨੂੰ? ਬੜਾ ਲੰਮਾ ਸਮਾਂ ਹੋ ਗਿਆ ਜੀ, 5 ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ, ਸਰਦੀਆਂ ਤੋਂ ਗਰਮੀਆਂ ਆ ਗਈਆਂ।
ਦੇਖੋ ਜੀ, ਬਹੁਤ ਔਖਾ ਸਮਾਂ ਕੱਢਿਆ ਉਹਨਾਂ ਨੇ। 400 ਫੁੱਟ ਦੀ ਉਚਾਈ ਹੈ, ਬਹੁਤ ਜ਼ਿਆਦਾ ਪਹਿਲਾਂ ਠੰਡ ਪਈ, ਹੁਣ 2 ਮਹੀਨਿਆਂ ਤੋਂ ਜਿਵੇਂ ਭਾਈ ਸਾਹਿਬ ਨੇ ਦੱਸਿਆ ਕਿ ਰੋਟੀ ਵੀ ਛੱਡ ਕੇ ਬੈਠੇ ਨੇ। ਪਰ ਜਿਹੜੇ ਸਾਡੇ ਇਹ ਜ਼ਿੰਮੇਵਾਰੀ ਬਣਦੀ ਆ ਪੋਲੀਟੀਕਲ ਬੰਦਿਆਂ ਦੀ, ਜਿਹੜੇ ਸਾਡੇ ਨੁਮਾਇੰਦੇ ਬਣੇ ਹੋਏ ਨੇ, ਰਾਜ ਸਭਾ ਮੈਂਬਰ ਨੇ, MLA ਨੇ, ਸਰਕਾਰਾਂ ਨੇ, ਦੂਜੇ ਨੰਬਰ ਦੇ ਬਰਾਬਰ ਜ਼ਿੰਮੇਵਾਰੀ ਬਣਦੀ ਹੈ ਸਾਡੀਆਂ ਸਿੱਖ ਜਥੇਬੰਦੀਆਂ ਦੀ। ਅਕਾਲ ਤਖਤ ਸਾਹਿਬ, ਸ਼੍ਰੋਮਣੀ ਕਮੇਟੀ ਹੈ, ਜਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਚਾਰ ਦੇ ਉੱਤੇ ਸੰਤ ਬਾਬੇ ਵੱਡੀਆਂ ਵੱਡੀਆਂ ਗੱਡੀਆਂ ਲਈ ਫਿਰਦੇ ਨੇ, ਬਹੁਤ ਵੱਡੇ ਮਹਿਲਾਂ ਵਰਗੇ ਉਹਨਾਂ ਨੇ ਡੇਰੇ ਬਣਾਏ ਹੋਏ ਨੇ, ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ। ਉਹ ਜਦ ਕਿ ਸਭ ਕੁਝ ਕਰਤਾ ਗੁਰਬਾਣੀ ਦੇ ਪ੍ਰਚਾਰ ਨਾਲ ਹੀ ਰਹੇ ਨੇ। ਜੇ ਉਸ ਗੁਰਬਾਣੀ ਦਾ ਸਤਿਕਾਰ ਹੀ ਬਹਾਲ ਨਾ ਰਹਿ ਸਕਿਆ ਤਾਂ ਉਹਨਾਂ ਦੇ ਪ੍ਰਚਾਰ ਕਰਨ ਦਾ ਕੀ ਫਾਇਦਾ ਅਗਲੀ ਗੱਲ ਇੱਕ ਮੈਂ ਇਹ ਕਰਨੀ ਚਾਹੁੰਦਾ ਕਿ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨਾਲ ਕਈ ਵਾਰੀ ਗੱਲ ਹੋਈ ਆ, ਇਹ ਟਾਲ ਮਟੋਲ ਕਰਦੇ ਨੇ ਕਿ ਸਟੇਟ ਗਵਰਨਮੈਂਟ ਬਣਾ ਸਕਦੀ ਆ ਕਾਨੂੰਨ ਕਿ ਨਹੀਂ ਬਣਾ ਸਕਦੀ।
ਜੀ?
ਇੱਥੇ ਮੈਂ ਦੱਸਣਾ ਚਾਹੁੰਦਾ ਕਿ ਕੱਲ੍ਹ ਜਾਂ ਪਰਸੋਂ 1-2 ਦਿਨ ਦੇ ਵਿੱਚ ਹਿਮਾਚਲ ਸਰਕਾਰ ਨੇ ਇੱਕ ਕਾਨੂੰਨ ਬਣਾਇਆ ਨਸ਼ੇ ਬਾਰੇ। ਉਸ ਨਸ਼ੇ ਦੀ ਮਤਲਬ ਸਮਗਲਿੰਗ ਦਾ, ਚਿੱਟਾ ਜੋ ਵੀ ਆਪਾਂ ਕਹਿ ਦਿੰਦੇ ਸਿੰਥੈਟਿਕ ਡਰੱਗ, ਜੇ ਕਿਸੇ ਤੋਂ ਫੜੀ ਜਾਂਦੀ ਹੈ ਤਾਂ ਉਹਨਾਂ ਨੂੰ ਸਟੇਟ ਗਵਰਨਮੈਂਟ ਨੇ ਮੌਤ ਦੀ ਸਜ਼ਾ ਦਾ ਕਾਨੂੰਨ ਬਣਾਇਆ, ਸਟੇਟ ਗਵਰਨਮੈਂਟ ਨੇ ਬਣਾਇਆ, ਜਿਹਦੇ ਵਿੱਚ ਸੈਂਟਰ ਦਾ ਕੋਈ ਰੋਲ ਨਹੀਂ। ਇਹ ਤੋਂ ਇਹ ਸਪਸ਼ਟ ਹੈ ਕਿ ਸਟੇਟ ਗਵਰਨਮੈਂਟ ਬਣਾ ਸਕਦੀ ਹੈ, ਪਰ ਇਹ ਜਾਣਬੁੱਝ ਕੇ ਬਣਾਉਣਾ ਨਹੀਂ ਚਾਹੁੰਦੇ। 2015 ਦੇ ਵਿੱਚ ਜਦੋਂ ਝੂਠਾ ਸਾਧ ਵਾਲਿਆਂ ਨੇ, ਝੂਠੇ ਸੌਦੇ ਵਾਲਿਆਂ ਨੇ ਬੇਅਦਬੀ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਦੀ, ਉਹਨਾਂ ਨੂੰ ਸਜ਼ਾ ਦਿਵਾਉਣ ਵਾਸਤੇ ਜਾਂ ਉਹਨਾਂ ਦੇ ਬਾਦਲਾਂ ਦੀ ਉਸ ਸਮੇਂ ਸਰਕਾਰ ਸੀ, ਉਹਨਾਂ ਦੇ ਖਿਲਾਫ ਬਹੁਤ ਸਿੱਖ ਜਥੇਬੰਦੀਆਂ ਨੇ ਰੋਸ ਜ਼ਾਹਰ ਕੀਤਾ, ਆਪਾਂ ਸਭ ਨੇ ਧਰਨੇ ਮੁਜ਼ਾਹਰੇ ਕੀਤੇ, ਸਭ ਕੁਝ ਕੀਤਾ। ਪਰ ਇੱਕ ਗੱਲ ਸੋਚਣ ਵਾਲੀ ਹੈ ਕਿ ਮੰਨ ਲਓ ਉਹ ਝੂਠਾ ਸਾਧ ਦੇ ਚੇਲਿਆਂ ਨੂੰ ਸਜ਼ਾ ਹੁੰਦੀ ਹੈ ਉਸ ਬੇਅਦਬੀ 'ਚ, ਤਾਂ ਉਹਨਾਂ ਤੇ ਧਾਰਾ ਉਹੀ ਲੱਗਦੀ ਹੈ 295 ਜੀ 'ਚ 3 ਸਾਲ ਦੀ ਸਜ਼ਾ। ਆਪਾਂ ਸਜ਼ਾ ਦਿਵਾਉਣ ਦੀ ਗੱਲ ਤਾਂ ਕਰ ਰਹੇ ਹਾਂ, ਪਰ ਆਪਾਂ ਕਾਨੂੰਨ ਨੂੰ ਸਖਤ ਬਣਵਾਉਣ ਵਾਲੇ ਪਾਸੇ ਕੋਈ ਜਥੇਬੰਦੀਆਂ ਆ ਕੇ ਰਾਜੀ ਨਹੀਂ। ਜ਼ਿਆਦਾ ਇੱਥੋਂ ਸਪਸ਼ਟ ਹੈ ਕਿ ਜਿਹੜੇ ਸਿੱਖ ਲੀਡਰ ਕਹਾਉਂਦੇ ਨੇ ਅਖੌਤੀ ਆਪਦੇ ਆਪ ਨੂੰ ਪੰਜਾਬ ਦੇ ਵਿੱਚ, ਉਹ ਕਿਤੇ ਨਾ ਕਿਤੇ ਕੇਂਦਰ ਦੇ ਜਾਂ ਕੇਂਦਰ ਸਰਕਾਰਾਂ ਦੇ ਜਿਹੜੀਆਂ ਸਿੱਖ ਵਿਰੋਧੀ ਤਾਕਤਾਂ ਨੇ ਉਹਨਾਂ ਦੇ ਅਨੁਸਾਰ ਕੰਮ ਕਰ ਰਹੇ ਨੇ ਕਿ ਜਿੱਥੇ ਉਹ ਉਹਨਾਂ ਨੂੰ ਜਾਣ ਲਈ ਕਹਿੰਦੇ ਨੇ ਉਹ ਉੱਥੇ ਜਾਂਦੇ ਨੇ, ਜਿੱਥੇ ਉਹਨਾਂ ਨੂੰ ਰੋਕਿਆ ਜਾਂਦਾ ਉੱਥੇ ਉਹ ਨਹੀਂ ਜਾਂਦੇ।
ਨਵੀਆਂ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਬਣੀਆਂ ਨੇ ਜੀ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਬਣੀਆਂ, ਉਹਨਾਂ ਦੇ ਨੁਮਾਇੰਦੇ ਨਹੀਂ ਪਹੁੰਚੇ। ਉਹ ਤਾਂ ਕਹਿ ਰਹੇ ਨੇ ਕਿ ਅਸੀਂ ਪੰਜਾਬ 'ਚ ਬਹੁਤ ਵਧੀਆ ਕੰਮ ਕਰਨਾ ਹੈ, ਆਪਣੇ ਸਿੱਖ ਪੰਥ ਦੇ ਲਈ ਕੰਮ ਕਰਨਾ, ਉਹ ਨਹੀਂ ਪਹੁੰਚੇ ਜੀ।
ਉਹ ਕਾਫੀ 3-4 ਪ੍ਰੋਗਰਾਮਾਂ ਤੇ ਪਹਿਲਾਂ ਆਏ ਨੇ ਜੀ, ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੇ ਜਿਹੜੇ ਬਾਪੂ ਤਰਸੇਮ ਸਿੰਘ ਜੀ, ਤੇ ਅਸੀਂ ਸਰਬਜੀਤ ਖਾਲਸਾ ਨੂੰ ਵੀ ਇਹੀ ਮੰਗ ਕੀਤੀ ਸੀ ਕਿ ਉਹ ਲੋਕ ਸਭਾ ਦੇ ਵਿੱਚ ਵੀ ਜਾ ਕੇ ਇਹ ਮੁੱਦਾ ਉਠਾਉਣ, ਪਰ ਜੋ ਬਾਅਦ ਦੇ ਵਿੱਚ ਪਤਾ ਨਹੀਂ ਉਹਨਾਂ ਨੂੰ ਕੀ ਇਹੋ ਜਿਹਾ ਕਾਰਨ ਹੋਇਆ ਕਿ ਹੁਣ ਉਹ ਕੁਝ ਸਮੇਂ ਤੋਂ ਇੱਥੇ ਆ ਨਹੀਂ ਰਹੇ। ਅਸੀਂ ਤੁਹਾਡੇ ਰਾਹੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਆਓ, ਸਾਥ ਦਿਓ। ਗੁਰੂ ਗ੍ਰੰਥ ਸਾਹਿਬ ਦੀ ਗੱਲ ਹੈ ਮਾਨ ਸਤਿਕਾਰ ਦੀ, ਆਪਾਂ ਸਾਰੇ ਰਲ ਮਿਲ ਕੇ ਇਸ ਸੰਘਰਸ਼ ਨੂੰ ਕਾਮਯਾਬ ਕਰੀਏ।
ਜੀ ਜੀ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਰੰਮੀ ਸਹਿਗਲ ਜੀ।
ਸਹਿਗਲ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੱਕ ਦੇ ਵਿੱਚ ਸਖਤ ਕਾਨੂੰਨ ਬਣਾਉਣ ਦੇ ਲਈ ਭਾਈ ਗੁਰਜੀਤ ਸਿੰਘ ਜੀ ਨੂੰ ਬੜਾ ਲੰਮਾ ਸਮਾਂ ਹੋ ਗਿਆ, ਮੌਸਮ ਵੀ ਬਦਲ ਗਏ ਜੀ, ਪਰ ਸਰਕਾਰਾਂ ਜਾਂ ਸਾਡੇ ਜਿਹੜੇ ਸਿਰਮੌਰ ਸੰਸਥਾਵਾਂ ਨੇ ਵੱਡੇ ਦਾਅਵੇ ਤਾਂ ਕਰਦੀਆਂ ਨੇ ਕਿ ਅਸੀਂ ਪੰਥਕ ਹਾਂ, ਲੱਗਦਾ ਪੰਥਕ ਨੇ?
ਨਹੀਂ ਜੀ, ਕੋਈ ਪੰਥਕ ਨਹੀਂ ਜੀ। ਹੁਣ ਜੀ ਸਰਕਾਰਾਂ ਨੂੰ ਚਾਹੀਦਾ ਜੀ ਆਪਣਾ, ਕਹਿੰਦੇ ਇਹ ਕਿਹੜਾ ਕੋਈ ਵੀ ਗਲਤ ਗਲਤ ਮੰਗ ਕਰ ਰਹੇ ਨੇ, ਇਹ ਤੇ ਸਾਰੇ ਧਰਮਾਂ ਵਾਸਤੇ ਮੰਗ ਕਰ ਰਹੇ ਨੇ ਵੀ ਹਾਂ ਸਾਰੇ ਧਰਮਾਂ ਦੇ ਗੁਰੂਆਂ ਵਾਸਤੇ। ਹੁਣ ਕੀ ਹੁੰਦਾ ਜੀ, ਬੰਦਾ ਆਪਣਾ ਬੇਅਦਬੀ ਕਰਦਾ ਜੀ, 2-3 ਮਹੀਨੇ ਬਾਅਦ ਉਹਦੀ ਆਪਣਾ ਬੇਲ ਹੋ ਜਾਂਦੀ ਹੈ, ਹਾਂਜੀ, ਜ਼ਮਾਨਤ ਹੋ ਜਾਂਦੀ ਹੈ।
ਜ਼ਬਾਨ ਤੋਂ ਹੋ ਜਾਂਦੀ ਹੈ ਜੀ।
ਜ਼ਮਾਨਤ ਹੋਣ ਤੋਂ ਬਾਅਦ ਜੀ ਆਪਣਾ ਇਹ ਕਹਿੰਦੇ ਉਹਨੂੰ ਸਿਕਿਉਰਿਟੀ ਮਿਲ ਜਾਂਦੀ ਹੈ, ਉਹਦੀ ਟੋਰ ਬਣ ਜਾਂਦੀ ਹੈ ਜੀ। ਉਹ ਪਤਾ ਨਹੀਂ ਇਸੇ ਕਰਕੇ ਜੇ ਸਖਤ ਸਜ਼ਾ ਹੋਏਗੀ ਤੇ ਇਹਨੂੰ ਠੱਲ ਪਏਗੀ ਜੀ। ਇਸ ਕਰਕੇ ਅਸੀਂ ਤੇ ਇਹੀ ਮੰਗ ਕਰਦੇ ਹਾਂ ਵੀ ਵੱਧ ਤੋਂ ਵੱਧ ਭਾਈ ਸਾਹਿਬ ਦੀ ਮੰਗ ਦਾ ਸਮਰਥਨ ਕੀਤਾ ਜਾਵੇ ਤੇ ਆਪਣਾ ਕਹਿੰਦੇ ਸਖਤ ਕਾਨੂੰਨ ਬਣੇ ਜੀ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਸਿੰਘ ਸਾਹਿਬ ਜਿਨ੍ਹਾਂ ਨੇ ਕਿਹਾ ਕਿ ਸਖਤ ਕਾਨੂੰਨ ਬਣਨੇ ਚਾਹੀਦੇ ਨੇ, ਜੋ ਸਾਡੀਆਂ ਸਿਰਮੌਰ ਸੰਸਥਾਵਾਂ ਨੇ ਜਿਹੜੀਆਂ ਦਾਅਵੇ ਕਰਦੀਆਂ ਨੇ ਪੰਥਕ ਹੋਣ ਦੇ, ਪਰ ਉਹ ਪੰਥਕ ਕਿੰਨੀਆਂ ਕੁ ਨੇ ਇੱਥੋਂ ਪਤਾ ਲੱਗਦਾ ਏ। ਇੱਕ ਸਿੰਘ ਗੁਰੂ ਗ੍ਰੰਥ ਸਾਹਿਬ ਦੇ ਹੱਕ ਦੇ ਵਿੱਚ 5 ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ ਟਾਵਰ ਤੇ ਬੈਠਾ ਏ, ਪਰ ਇੱਕ ਵੀ ਸਿਰਮੌਰ ਸੰਸਥਾ ਨੇ ਬਿਆਨ ਨਹੀਂ ਦਿੱਤਾ, ਕੋਈ ਮੁੱਦਾ ਨਹੀਂ ਚੁੱਕਿਆ। ਇੱਥੋਂ ਪਤਾ ਲੱਗਦਾ ਏ ਕਿ ਸਿਰਮੌਰ ਸੰਸਥਾ ਜਿਹੜੀ ਕਹਾਉਂਦੀ ਆ, ਪੰਥਕ ਸੰਸਥਾਵਾਂ ਕਹਾਉਂਦੀਆਂ ਨੇ ਜਾਂ ਪੰਥਕ ਜਿਹੜੇ ਆਗੂ ਕਹਾਉਂਦੇ ਨੇ, ਬਹੁਤ ਡੇਰੇ ਬਣਾਈ ਬੈਠੇ ਨੇ, ਉਹ ਕਿੰਨੇ ਕੁ ਪੰਥਕ ਨੇ ਇੱਥੋਂ ਪਤਾ ਲੱਗਦਾ ਏ। ਸੋ ਵੱਡੇ ਸਵਾਲ ਨੇ ਅੱਜ ਉੱਠ ਰਹੇ ਨੇ, ਕਦੋਂ ਕਾਨੂੰਨ ਬਣਦੇ ਨੇ, ਕਦੋਂ ਇਹਨਾਂ ਦੇ ਹੱਕ ਦੇ ਵਿੱਚ ਵੱਡੇ ਇਕੱਠ ਹੁੰਦੇ ਨੇ। ਅੱਜ ਦੀ ਵੀ ਕਾਲ ਦਿੱਤੀ ਗਈ ਆ, ਕਿੱਡਾ ਕੁ ਵੱਡਾ ਇਕੱਠ ਹੁੰਦਾ ਏ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸਮਾਣਾ।